ਚੜਦੀ ਕਲਾ ਪੰਜਾਬ نیوز ਤੇ ਆਪ ਸਭ ਦਾ ਸਵਾਗਤ ਹੈ ਮੁਗਲ ਕਾਲ ਵਿੱਚ ਜ਼ੁਲਮ ਦੇ ਖਿਲਾਫ ਲੜਦੇ ਲੜਦੇ ਸ਼ਹਾਦਤ ਪਾਉਣ ਵਾਲੇ ਸਿੰਘਾ ਸਿੰਘਣੀਆਂ ਦੀ ਗਿਣਤੀ ਲੱਖਾਂ ਵਿੱਚ ਹੈ ਪਰ ਬੀਬੀ ਸੁੰਦਰ ਕੌਰ ਇੱਕ ਅਜੇ ਹੀ ਸ਼ੇਰਨੀ ਦਾ ਨਾਮ ਹੈ ਜਿਸ ਨੇ 25 ਸਾਲ ਦੀ ਉਮਰ ਵਿੱਚ ਮੁਗਲ ਫੌਜਾਂ ਨਾਲ ਲੜਦੇ ਹੋਏ ਸ਼ਹਾਦਤ ਪਾਈ ਖਤਰੀ ਸਾਹੂਕਾਰ ਪਰਿਵਾਰ ਵਿੱਚ ਜਨਮ ਲੈਣ ਵਾਲੀ ਬੀਬੀ ਸੁੰਦਰੀ ਆਪਣੇ ਪ੍ਰਾ ਬਲਵੰਤ ਰਾਏ ਜੋ ਸਿੰਘ ਸੱਜ ਕੇ ਬਲਵੰਤ ਸਿੰਘ ਬਣ ਗਏ ਸੀ ਦੇ ਨਾਲ ਹੋਰ ਸਿੰਘਾਂ ਦੀ ਸੇਵਾ ਕਰਨ ਲਈ ਉਨੀ ਸਾਲ ਦੀ ਉਮਰ ਵਿੱਚ ਹੀ ਮਹਿਲਾ ਦੀ ਜ਼ਿੰਦਗੀ ਛੱਡ ਕੇ ਵੀਰਾਂ ਦੇ ਜੰਗਲ ਵਿੱਚ ਆ ਗਏ ਅਤੇ ਮੁਗਲਾਂ ਦਾ ਸਾਥ ਦੇਣ ਵਾਲੇ ਜਸਪਤ ਰਾਏ ਦਾ ਸਿਰ ਕਲਮ ਕਰਨ ਵਾਲੇ ਸਿੰਘ ਸੂਰ ਮਿਆ ਤੇ ਆਪਣੇ ਪ੍ਰਾ ਲਈ ਲੰਗਰ ਪਾਣੀ ਦੀ ਸੇਵਾ ਨਿਭਾਉਂਦੇ ਰਹੇ ਬਾਦ ਵਿੱਚ ਆਪਣੇ ਪਰਾਜ ਜਸਪਤ ਰਾਏ ਦਾ ਸੋਦਾ ਲਾਉਣ ਵਾਲੇ ਸਿੰਘਾਂ ਨੂੰ ਲਬਦੇ ਲਬਦੇ ਲਖਪਤ ਰਾਏ ਇੱਥੇ ਪਹੁੰਚ ਗਿਆ ਅਤੇ 30 ਹਜ਼ਾਰੀ ਮੁਗਲ ਫੌਜ ਨਾਲ ਜੰਗਲ ਨੂੰ ਅਗਰ ਲਾ ਕੇ ਚਾਰੋਂ ਪਾਸਿਓਂ ਸਿੰਘਾਂ ਨੂੰ ਘੇਰਾ ਪਾ ਲਿਆ ਤਾਂ ਮਾਤਾ ਸੁੰਦਰ ਕੌਰ 25 ਸਾਲ ਦੀ ਉਮਰ ਵਿੱਚ ਲੜਦੇ ਲੜਦੇ ਸ਼ਹਾਦਤ ਪਾ ਗਏ ਇਤਿਹਾਸ ਕਹਿੰਦਾ ਹੈ ਕਿ 11 ਹਜ਼ਾਰ ਸਿੰਘਣੀਆਂ ਵਿੱਚੋਂ ਕੁਝ ਹੀ ਇੱਥੋਂ ਬਚ ਕੇ ਰਾਜਸਥਾਨ ਵੱਲ ਨਿਕਲ ਪਾਏ ਅਤੇ ਬਾਕੀਆਂ ਦੀ ਇੱਥੇ ਸ਼ਹਾਦਤ ਹੋ ਗਈ ਸੀ ਬੀਬੀ ਸੁੰਦਰੀ ਦੀ ਸ਼ਹਾਦਤ ਇਸ ਤੱਥ ਦੀ ਵੀ ਮਿਸਾਲ ਹੈ ਕਿ ਸਿੰਘਾਂ ਦੀ ਲੜਾਈ ਮੁਗਲਾਂ ਦੀ ਜ਼ਾਲਮ ਮਾਨਸਿਕਤਾ ਖਿਲਾਫ ਸੀ ਮੁਗਲਾਂ ਖਿਲਾਫ ਨਹੀਂ ਕਿਉਂਕਿ ਬੀਬੀ ਸੁੰਦਰਕੌਰ ਦੀ ਸ਼ਹਾਦਤ ਦਾ ਕਾਰਨ ਜੰਗਲ ਵਿੱਚ ਪਿਆ ਇੱਕ ਅਜਿਹਾ ਜ਼ਖਮੀ ਮੁਗਲ ਬਣਿਆ ਜਿਸ ਨੂੰ ਪਾਣੀ ਪਿਲਾਉਣ ਲਈ ਬੀਬੀ ਸੁੰਦਰਕੌਰ ਕੋਲੇ ਤੋਪ ਤਰੀ ਸੀ ਅਤੇ ਜਦੋਂ ਉਸ ਮੁਗਲ ਨੂੰ ਪਤਾ ਲੱਗਿਆ ਕਿ ਬੀਬੀ ਸੁੰਦਰੀ ਇੱਕ Hindu ਹੈ ਤਾਂ ਉਸ ਜ਼ਖਮੀ ਮੁਗਲ ਨੇ ਉਹਨਾਂ ਤੇ ਤਲਵਾਰ ਨਾਲ वार ਕਰ ਦਿੱਤਾ ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ ਸ਼ਾਮ ਗੁਰਦੁਆਰਾ ਸ਼ਹੀਦ ਬੀਬੀ ਸੁੰਦਰ ਕੌਰ ਗਰਦਾਸਪੁਰ ਮਕਰੀਆਂ ਰੋਡ ਦੇ ਰਸਤੇ ਤੇ ਪੈਂਦਾ ਹੈ ਇਸ ਸਥਾਨਾਂ ਦੇ ਉੱਤੇ 24 ਘੰਟੇ ਲੰਗਰ ਔਰ ਖੰਡ ਪਾਠਾਂ ਦੀਆਂ ਲੜੀਆਂ ਚੱਲਦੀਆਂ ਨੇ ਔਰ ਗਤਕਾ ਸਿਖਾਇਆ ਜਾਂਦਾ ਹੈ ਬੱਚਿਆਂ ਨੂੰ ਭਾਈ ਸੰਦੀਪ ਸਿੰਘ ਜੀ ਇੱਥੇ ਪੱਕੇ ਨੇ ਔਰ ਹੋਰ ਵੀ ਸੁਆਮਾਂ ਰਹਿੰਦੀਆਂ ਵੀ ਨੇ ਔਰ ਇੱਥੇ ਬੀਬੀ ਸੁੰਦਰ ਕੌਰ ਜੀ ਤੁਸੀਂ ਆਉਣ ਦੀ ਗੱਲ ਪੁੱਛੀ ਹੈ ਮਾਤਾ ਸੁੰਦਰ ਕੌਰ ਜੀ ਪਹਿਲਾ ਨਾਮ ਮਾਤਾ ਜੀ ਦਾ ਸਰਸਵਤੀ ਸੀ ਫਿਰ ਸੁੰਦਰੀ ਵੀ ਪਿਆਰ ਨਾਲ ਕਹਿੰਦੇ ਸਨ ਔਰ ਮਾਤਾ ਜੀ ਦਾ ਪਿੰਡ ਕਪੂਰਥਲ ਵਿੱਚ ਸ਼ਾਮੇ ਖਤਰੀ ਕੋ ਪਥੇ ਪਿੰਡ ਦਾ ਨਾਂ ਸੀਗਾ ਉਸ ਥਾਂ ਤੇ ਅੱਜ ਵੀ ਗੁਰਦੁਆਰਾ ਸਾਹਿਬ ਬਣਿਆ ਹੈ ਔਰ ਮਾਤਾ ਜੀ ਦੇ ਵੱਡੇ ਭਰਾਤਾ ਜੋ ਬਾਬਾ ਬਲਵੰਤ ਸਿੰਘ ਜੀ ਇਹ ਸਿੱਖਾਂ ਦੇ ਨਾਲ ਬਹਿ ਕੇ ਇਹ ਬਾਣੀ ਸਿੱਖੀ ਸੀ ਬਾਣੀ ਸੇਖ ਕੇ ਬਾਣੀ ਦਾ ਬਹੁਤ ਅਭਿਆਸ ਕਰਦੇ ਸਨ ਫਿਰ ਉਸ ਤੋਂ ਬਾਅਦ ਖੁਸ਼ ਹੋ ਕੇ ਪ੍ਰੇਰਣਾ ਲੈ ਕੇ ਖੰਡੇ ਬਾਟੇ ਖੰਡੇ ਬਾਟੇ ਦੀ ਪੌਲ ਲਈ ਹੈ ਪੌ ਲੈ ਕੇ ਫਿਰ ਮਾਤਾ ਜੀ ਨੂੰ ਵੀ ਬਾਣੀ ਸਿਖਾਈ ਐ ਮਾਤਾ ਜੀ ਨੇ ਬਾਣੀ ਸਿੱਖੀ ਐ ਮਾਤਾ ਜੀ ਵੀ ਸਿੱਖੀ ਤੋਂ ਪ੍ਰਭਾਵਿਤ ਹੋ ਗਏ ਇਧਰ ਨੂੰ ਖਿੱਚ ਪਈ ਐ ਤੇ ਉਹ ਵੀ ਇਧਰ ਨੂੰ ਆਏ ਨੇ ਫਿਰ ਇੱਥੇ ਬਾਬਾ ਲਵੰਤ ਸਿੰਘ ਜੀ ਇਸ ਸਥਾਨ ਤੇ ਪਹਿਲੇ ਨਹੀਂ ਆਏ ਪਹਿਲੇ ਰੋੜੀ ਸਾਹਿਬ ਵਾਲੇ ਸਿੰਘ ਸਾਹਿਬ ਜੀ ਉਧਰੋਂ ਲਾਹਰੋ ਸਿੰਘ ਇਧਰ ਆਏ ਨੇ ਉਸ ਤੋਂ ਬਾਅਦ ਆਸਤੇ ਆਸਤੇ ਭਲ ਕਰਦੇ ਆ ਸਿੰਘਾਂ ਦੇ ਨਾਲ ਫਿਰ ਬਾਬਾ ਲਵੰਤ ਸਿੰਘ ਜੀ ਇੱਥੇ ਆ ਕੇ ਰਲ ਗਏ ਜਥੇ ਨਾਲ ਇੱਥੇ ਬਹੁਤ ਸਮੇਂ ਤੋਂ ਰਹਿ ਰਹੇ ਨੇ ਇਕੱਠੇ ਕਈ ਕਾਫੀ ਸਮਾਂ ਲੱਗਾ ਇੱਥੇ ਰਹਿਣ ਨੂੰ ਇਸ ਤੋਂ ਬਾਅਦ ਫਿਰ ਕੁਝ ਸਮਾਂ ਬਾਅਦ ਬਾਬਾ ਲਵੰਤ ਸਿੰਘ ਜੀ ਆਪਣੇ ਨਗਰ ਗਏ ਨੇ ਕਿਉਂਕਿ ਮਾਤਾ ਪਿਤਾ ਜੀ ਦਾ ਵਿਆਹ ਭੈਣ ਜੀ ਨਾਲ ਵਾਦਾ ਕਰਕੇ ਆਏ ਸਨ ਕਿ ਆਵਾਂਗਾ ਤੇ ਗਏ ਨੇ ਮਾਤਾ ਜੀ ਕਹਿੰਦੇ ਮੈਂ ਤੁਹਾਡੇ ਨਾਲ ਜਾਣਾ ਹੈ ਬਾਬਾ ਲਵੰਸ ਸਿੰਘ ਜੀ ਨੇ ਕਿਹਾ ਜੀ ਤੂੰ ਘਰ ਰਹਿਣਾ ਮੈਂ ਤੈਨੂੰ ਘਰ ਛੱਡ ਦਿੰਦਾ ਪਰ ਕਹਿੰਦੇ ਨਹੀਂ ਮੈਂ ਨਾਲ ਜਾਣਾ ਸੇਵਾ ਕਰਨੀ ਆ ਫਿਰ ਸਿੰਘਾਂ ਦੇ ਨਾਲ ਹੀ ਇੱਥੇ ਆ ਗਏ ਨੇ ਆ ਕੇ ਫਿਰ ਇੱਥੇ ਸੇਵਾ ਕੀਤੀ ਹੈ ਇਸੇ ਹਿਸਤਾਨ ਤੇ ਹੀ ਮਾਤਾ ਜੀ ਨੇ ਸ਼ਹੀਦੀ ਪਾਈ ਆ ਲੱਖਪਤ ਰਹੇ ਕੀ ਕਰਦੇ ਸੀ ਇੱਥੇ ਔਰ ਕਿੰਨੇ ਸਿੰਘ ਸੀ ਇੱਥੇ ਇੱਥੇ 11000 ਸਿੰਘ ਸਨ ਇਸ ਕਨਵਾਂ ਦੇ ਸ਼ੰਭ ਵਿੱਚ ਕਿਉਂਕਿ ਸ਼ੰਭ ਬਹੁਤ ਲੰਮਾ 11000 ਸਿੰਘ ਜੋ ਇੱਕ ਦੋ ਕਿੱਲਿਆਂ ਵਿੱਚ ਆਉਣ ਵਾਲੇ ਨਹੀਂ ਇਹ ਵਾਕਾਫੀ ਸੰਭ ਵੀ ਬਹੁਤ ਵੱਡਾ ਹੈ ਸਾਰੇ ਸੰਭ ਵਿੱਚ ਜੰਗਲ ਬਹੁਤ ਵੱਡਾ ਸੀਗਾ ਜੰਗਲ ਦੇ ਵਿੱਚ ਇੱਥੇ ਰਾਤ ਨੂੰ ਤੇ ਹੁਣਾ ਵੀ ਮੁਸ਼ਕਲ ਸੀ ਉਸ ਸਮੇਂ ਵਿੱਚ ਪਰ ਇਹ ਬਿਆਸ ਤੇ ਰਿਆ ਪੈਂਦਾ ਲੱਗੀ ਇੱਕ ਨਦੀ ਪੈਂਦੀ ਹੈ ਜਿਹੜੀ ਕੁਦਰਤੀ ਸੋਮੇ ਦੀ ਨਦੀ ਚੱਲਦੀ ਆਪਣੇ ਆ ਇਹਦੇ ਕਿਨਾਰੇ ਸਿੰਘ ਰਹਿੰਦੇ ਸਨ ਇੱਥੇ ਰਹਿ ਕੇ ਸਿੰਘ ਇਥੋਂ ਹੀ ਉਹ ਸਿੰਘਾ ਦਾ ਕੋਈ ਪਤਾ ਨਹੀਂ ਕਿਦੋਂ ਦੇ ਰਹਿੰਦੇ ਸਨ ਪਰ ਇੰਨਾ ਯੂਰਾ ਕਿ 1746 ਵਿੱਚ ਸਿੰਘ ਇੱਥੇ ਆਏ ਨੇ ਜੋ ਇਤਿਹਾਸ ਕਹਿੰਦਾ ਹੈ ਔਰ ਇਥੋਂ ਇਥੇ ਫਿਰ ਕਾਫੀ ਦੇ ਰਹੇ ਉਦੋਂ ਹੀ ਥੋੜੀ ਸਮੇਂ ਦੀ ਬਸ਼ੀਦੀਆਂ ਪਾ ਗਏ ਨੇ ਕਿਉਂਕਿ ਮਾਤਾ ਜੀ ਨੇ ਕਿਹੜੀ ਸੇਵਾ ਚੁੱਕੀ ਉਹਨਾਂ ਦੀ ਮਾਤਾ ਜੀ ਨੇ ਸੇਵਾ ਚੁੱਕੀ ਹੈ ਪ੍ਰਸ਼ਾਦੇ ਬਕਾਉਣ ਦੀ ਔਰ ਉਸ ਤੋਂ ਬਾਅਦ ਸਿੰਘਾਂ ਦੀ ਜੋ ਮਲਮ ਪੱਟੀ ਹੈ ਉਹੀ ਸੁਣਿਆ ਲਿਖਿਆ ਕਿ ਉਹ ਵੀ ਕਰਦੇ ਸਨ ਜੋ ਜਖਮੀ ਸਿੰਘ ਹੋ ਜਾਂਦੇ ਨੇ ਮਲਮ ਇਹਨਾਂ ਦੀ ਸ਼ਹਾਦਤ ਕਿੱਦਾਂ ਹੋਈ ਸ਼ਹਾਦਤ ਫਿਰ ਜਦੋਂ ਲਖਪਤ ਰਾਏ ਜਸਪਤ ਰਾਏ ਨੇ ਸਿਰ ਕਲਮ ਕੀਤਾ ਸਿੱਖਾਂ ਨੇ ਰੋੜੀ ਸਾਹਿਬ ਜੋ ਪਾਕਿਸਤਾਨ ਦੇ ਗੁਰਦੁਆਰਾ ਪੈਂਦਾ ਫਿਰ ਲਖਪਤ ਰਾਏ ਨੇ ਜਾ ਕੇ ਜੀਆ ਖਾਨ ਦੇ ਨਾਲ ਬਹਿ ਕੇ ਸਲਾਹ ਕਰਕੇ ਔਰ ਅਰਦਾਬ ਮਹਿੰਤੀ ਕੀਤੀ ਕਿ ਮੈਨੂੰ ਜੋ ਮੇਰੇ ਭਰਾ ਦਾ ਬਦਲਾ ਲੈਣਾ ਹੈ ਔਰ ਮੈਨੂੰ ਅੱਗੇ ਫੌਜ ਦਿੱਤੀ ਜਾਵੇ ਔਰ ਅੱਗੇ ਦਿੱਤੀ ਜਾਵੇ ਮੈਂ ਕੋਈ ਸਿੱਖ ਰਹਿਣ ਨਹੀਂ ਦੇਣਾ ਫਿਰ ਹਣ ਲਾਗੇ ਲਾਗੇ ਤੇ ਸਾਰੇ ਸਿੱਖ ਜੋ ਕੀਤੀ ਸਿੱਖ ਸਨ ਜੋ ਮਿਹਨਤ ਕਰਦੇ ਸਨ ਉਹਨਾਂ ਦਾ ਕਤਲ ਕੀਤਾ ਫਿਰ ਜਿਹੜੇ ਸਿਆਣੇ ਖੱਤਰੀ ਸਨ ਬ੍ਰਾਹਮਣ ਸਨ ਜਾਂ ਕੋਈ ਮੁਸਲਮਾਨ ਵੀ ਕੋਈ ਦਿਆਵਾਨ ਹੁੰਦਾ ਉਹ ਕਹਿੰਦੇ ਵੀ ਇਹ ਪਿੰਡ ਦੇ ਨੇ ਵਰਤਨ ਵਾਲੇ ਤੂੰ ਇਹਨਾਂ ਨੂੰ ਕਿਉਂ ਮਾਰਦਾ ਜਿਨ੍ਹਾਂ ਨੇ ਕੰਮ ਕੀਤਾ ਉਹਨਾਂ ਜਾ ਕੇ ਲੜ ਫਿਰ ਉੱਥੋਂ ਮਾਰ ਕੇ ਫਿਰ ਪੁੱਛਿਆ ਕਿ ਜਿਹੜੇ ਸਿੰਘ ਇੱਥੇ ਸਨ ਕਿੱਥੇ ਰਹਿੰਦੇ ਆ ਕਿੱਥੇ ਚਲੇ ਗਏ ਨੇ ਫਿਰ 10 22 ਵੀ ਇੱਥੇ ਸੀਆੜੀ ਲੈ ਕੇ ਸੁਹਾ ਇੱਥੇ ਆ ਕੇ ਫਿਰ ਘੇਰਾ ਪਾ ਕੇ ਜੰਗਲ ਨੂੰ ਅੱਗ ਲਾ ਕੇ ਸਿੰਘਾਂ ਨੂੰ ਸ਼ਹੀਦ ਕੀਤਾ ਔਰ ਸਿੰਘ ਵੀ ਜੁੱਦ ਵਿੱਚ ਲੜ ਕੇ ਉਹਨਾਂ ਨਾਲ ਸ਼ਹੀਦੀਆਂ ਪ੍ਰਾਪਤ ਕਰ ਗਏ ਨੇ ਕੁਝ ਸਿੰਘ ਕਹਿੰਦੇ ਨੇ ਕਿ ਰਸਤਾਨ ਦੀ ਸਾਈਡ ਨੂੰ ਚਲੇ ਗਏ ਨੇ ਮਾਤਾ ਜੀ ਦੀ ਸ਼ਹਾਦਤ ਵੀ ਤੋਂ ਮਾਤਾ ਜੀ ਦੀ ਮਾਤਾ ਦੀ ਸ਼ਹਾਦਤ ਤਾਂ ਜਿਤਨਾ ਆਪਾਂ ਪੜਿਆ ਹੈ ਇਹੀ ਆ ਕਿ ਜੋ ਲੱਗੇ ਇੱਥੋਂ ਤੁਹਾਡੇ ਨਾਲ ਹੀ ਆ ਇਸੇ ਸਿਧਾਂਤ ਤੇ ਹੀ ਜਦੋਂ ਆਏ ਨੇ ਮਾਤਾ ਜੁੱਧ ਵਿੱਚ ਲੜਦੇ ਲੜਦੇ ਉਹ ਵਾਪਸ ਆ ਰਹੇ ਸਨ ਕਹਿ ਵੀ ਲਿਖਿਆ ਕਿ ਇੱਕ ਮੁਗਲ ਜਿਹੜਾ ਉਹ ਹਾਇ ਹਾਇ ਕਰਦਾ ਜਕਮ ਨਾਲ ਡਿੱਗਾ ਹੋਇਆ ਸੀ ਫੱਟਰ ਹੋਇਆ ਸੀ ਮਾਤਾ ਜੀ ਕੋੜਾ ਰੋਕ ਕੇ ਉਹਨੂੰ ਜਲ ਪਾਣੀ ਛਕਾਇਆ ਉਹਨੂੰ ਪੁੱਛਿਆ ਤੂੰ ਕੌਣ ਹੈ ਤੇ ਮਾਤਾ ਜੀ ਨੇ ਦੱਸਿਆ ਆਪਣਾ ਨਾਂ ਵੀ ਮੈਂ ਐ ਹ ਉਹਨੇ ਕਿਹਾ ਤੂੰ ਕਾਫਰ ਹੈ ਉਹ ਕੁਦਰ ਦੀ ਤਲਵਾਰ ਉਹਦੇ ਮੁੱਠੀ ਹੱਥ ਵਿੱਚ ਪਈ ਸੀ ਉਹਨੂੰ ਲੰਮੇ ਪਏ ਨੇ ਵੱਟ ਕੇ ਮਾਰੀ ਜੋ ਮਾਤਾ ਦੀ ਦੇ ਆ ਇੱਥੇ ਛਾਤੀ ਦੇ ਵਿੱਚ ਲੱਗਿਆ ਟੱਪ ਤਪ ਲਗਨ ਕਰਕੇ ਮਾਤਾ ਜੀ ਬੇਸ਼ ਹੋ ਗਏ ਇਥੋਂ ਸਿੰਘ ਫਿਰ ਗਏ ਨੀ ਚੁੱਕ ਕੇ ਲੈ ਕੇ ਆਏ ਆ ਉਹ ਲੈ ਕੇ ਇਸਤਾਨ ਤੇਰੇ ਕੁਝ ਦਿਨ ਫਿਰ ਇੱਥੇ ਰਹੀ ਨੇ ਵਸ਼ੀਧੀਆਂ ਪ੍ਰਾਪਤ ਕਰ ਗਏ ਨੇ ਜੁੱਧ ਵਿੱਚ ਕਿੰਨੀ ਉਮਰ ਉਹਨਾਂ ਦੀ ਲਾਗ ਉਸ ਟਾਈਮ ਕੋਈ 26-27 ਸਾਲ ਦੇ ਵਿੱਚ ਹੋਏਗੀ ਮਾਤਾ ਜੀ ਉਮਰ ਥੋੜੀ ਮੇਰਾ ਨਾਮ ਨਰਿੰਦਰ ਸਿੰਘ ਹੈ ਜੀ ਔਰ ਇੱਥੇ 24 ਘੰਟੇ ਲੰਗਰ ਚੱਲਦਾ ਹੈ ਔਰ ਗਤਕਾ ਸਿਕਾਇਆ ਜਾਂਦਾ ਹੈ ਬਾਣੀ ਦੀ ਸੰਖਿਆ ਵੀ ਅਸੀਂ ਉਹ ਦੇਣ ਨੂੰ ਪ੍ਰਬੰਧ ਕਰ ਰਹੇ ਆਂ ਬਾਕੀ ਅਸੀਂ ਕਮਰੇ ਇੱਥੇ ਤਿਆਰ ਕੀਤੇ ਬਾਥਰੂਮ ਤਿਆਰ ਕਰਤੇ ਜੇ ਛੋਟਾ ਮੋਟਾ ਕੋਈ ਸਕੂਲ ਦੀ ਵੀ ਲੋੜ ਪਏ ਤੇ ਅਸੀਂ ਇੱਥੇ ਸਕੂਲ ਵੀ ਇੱਕ ਚਲਾਵਾਂਗੇ ਔਰ ਦਵਾਈ ਦੇ ਕੈਂਪ ਲੱਗਦੇ ਆ ਇੱਥੇ ਬਾਕੀ ਸੰਗਤਾਂ ਬਹੁਤ ਹੁੰਦੀਆਂ 24 ਘੰਟੇ ਲੰਗਰ ਚੱਲਦਾ ਹੈ ਅੱਜ ਦਾ ਨੌਜਵਾਨ ਜੋ ਸਿੱਖ ਇਤਿਹਾਸ ਤੋਂ ਵਿਮੁਖ ਹੁੰਦਾ ਜਾ ਰਿਹਾ ਹੈ ਗੁਰਮਤ ਤੋਂ ਵਿਮੁਖ ਹੁੰਦਾ ਜਾ ਰਿਹਾ ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਭਾਈ ਸਾਰੇ ਵਿਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਅਪੀਲ ਕਰਦੇ ਹਾਂ ਕਿ ਸਿੱਖ ਇਤਿਹਾਸ ਜਿਆਦਾ ਜਿਆਦਾ ਪੜੋ ਸਿੱਖੀ ਨਾਲ ਜੁੜੋ ਬਾਣੀ ਅਤੇ ਬਾਣੇ ਨਾਲ ਜੁੜੋ ਤੇ ਸਿੱਖ ਦਾ ਦੁਬਾਰਾ ਉਸੇ ਹੀ ਹਾਲਾਤ ਵਿੱਚ ਆਓ ਸਾਰੇ ਜਣੇ ਰਲ ਕੇ ਲੱਗਦਾ ਨਹੀਂ ਹੈ ਕਿ ਸੰਸਥਾਵਾਂ ਜਿਹੜੀਆਂ ਸਿੱਖ ਜਥੇਬੰਦੀਆਂ ਸਿੱਖ ਆਗੂ ਹੈ ਜਿਹੜੇ ਉਹਨਾਂ ਨੂੰ ਕੋਈ ਉਪਰਾਲਾ ਕਰਨਾ ਚਾਹੀਦਾ ਹੈ ਨਾ ਜ ਉਹਨਾਂ ਨੂੰ ਰਾਹ ਤੇ ਲਿਆਉਂਦਾ ਕਰਨਾ ਚਾਹੀਦਾ ਹਾਂਜੀ ਸੇ ਗੁਰਦੁਆਰਿਆਂ ਦੇ ਵਿੱਚ ਸਿੱਖ ਇਤਿਹਾਸ ਸੁਣਾਉਣਾ ਚਾਹੀਦਾ ਔਰ ਸੰਥਿਆ ਦੇਣੀ ਚਾਹੀਦੀ ਬਾਣੀ ਦੇ ਕੀਰਤਨ ਗਤਕਾ ਤੇ ਜੋ ਵੀ ਇਤਿਹਾਸ ਹੈ ਸਾਰੇ ਸਿਖਾਣੇ ਚਾਹੀਦੇ ਆ ਇਹ ਹੀ ਅਪੀਲ ਕਰਦੇ ਆ